ਚੌਵੀ ਪੋਹ ਵੀਹ ਸੌ ਇੱਕੀ ਬਿਕਰਮੀ, ਪ੍ਰੀਤਮ ਸਿੰਘ ਦੇ ਨਿਮਿਤ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ। ਇਹ ਪ੍ਰੀਤਮ ਸਿੰਘ ਤੋਂ ਬਾਅਦ ਪਤਾ ਨਹੀਂ ਕਿੰਨੇ ਦੁਨੀਆ ਤੇ ਜਾ ਚੁੱਕੇ ਹੋਣੇ ਆ, ਤੇ ਇਹ ਪ੍ਰੀਤਮ ਸਿੰਘ ਦਾ ਚਾਰ ਯੁੱਗ ਨਾਂ ਰਹਿਣਾ। ਦੋ ਜਹਾਨ ਕਹਿਣ ਦੇਖੋ ਬੇਪਦਾ ਮਿਟਿਆ ਸਦਮਾ, ਸੁਦਾਮੇ ਸਦਰ ਪੂਰ ਕਰਾਈਆ। ਸੱਚ ਸਰਨਾਈ ਮਿਲੀ ਵਿੱਚ ਕਦਮਾਂ, ਕੁਦਰਤ ਦਾ ਕਾਦਰ ਹੋਏ ਸਹਾਈਆ। ਮਾਣ ਦਵਾ ਦੇ ਵਿੱਚੋਂ ਕੋਟਨ ਕੋਟ ਅਰਬਾਂ ਪਦਮ ਪਦਮਾ, ਪਦ ਇੱਕੋ ਇੱਕ ਦਿੱਤਾ ਦਰਸਾਈਆ। ਅਬਿਨਾਸ਼ੀ ਕਰਤੇ ਸ੍ਰੀ ਭਗਵਾਨ ਨਾਮ ਅਗੰਮਾ ਸੁਣਾਇਆ ਨਗਮਾ, ਧੁਰ ਦਾ ਢੋਲਾ ਆਪ ਜਣਾਈਆ। ਸੱਚ ਸ਼ਰਨਾਈ ਚਰਨ ਧੂੜ ਕਰਾਇਆ ਮਜਨਾ, ਦੁਰਮਤ ਮੈਲ ਰਹੀ ਨਾ ਰਾਈਆ। ਸੱਚ ਦਵਾਰ ਹਰ ਕਰਤਾਰ ਕਿਰਪਾ ਧਾਰ, ਅਲਖ ਅਗੰਮ ਅਥਾਹ ਆਪੇ ਸੱਧਣਾ। ਦੇਵਨ ਹਾਰ ਸੱਚੀ ਵਡਿਆਈਆ। ਪ੍ਰੇਮ ਪ੍ਰੀਤੀ ਸਾਚੀ ਨੀਤੀ ਅੰਦਰ ਕਰੇ ਮਗਨਾ। ਜੋਤੀ ਨੂਰ ਯਾਰ ਜਹੂਰ ਏਕੰਕਾਰ ਕਰ ਰਸ਼ਨਾਈਆ। ਮਹੱਲੇ ਅਟਾਲੇ ਉਚਮ ਨਾਲ ਬਹਾਇਆ ਅਦਨਾ, ਨੀਚੋਂ ਊਚ ਬਖਸ਼ਣ ਹਾਰ ਸ਼ਰਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਸਮੇਂ ਨੂੰ ਮੁੱਖ ਰੱਖਦੇ ਲਾਸਟ ਲਾਈਨਾਂ ਪੜ੍ਹ ਲੈਂਦੇ ਹਾਂ। ਹਰ ਸੰਗਤ ਦੇਵੇ ਦੱਸ, ਗੋਬਿੰਦ ਦਾ ਗੋਬਿੰਦ ਮੇਲ ਮਿਲਾਵੇ ਸਹਿਜ ਸੁਭਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਦੇਵਨ ਹਾਰ ਵਡਿਆਈਆ। ਦੇਵੇ ਵਡਿਆਈ ਹਰ ਨਿਰੰਕਾਰਾ, ਅਭੁੱਲ ਭੁੱਲ ਕਦੇ ਨਾ ਜਾਈਆ। ਬੇਪਸਦਾ ਮੈਂ ਤੇਰਾ ਵਿਹਾਰਾ, ਵਿਵਹਾਰੀ ਆਪ ਕਰਾਈਆ। ਨੌਬਤਾਂ ਵਾਲਾ ਨਾਮ ਨਗਾਰਾ, ਤੁਰਿਆ ਵਾਲਾ ਰਾਗ ਸੁਣਾਈਆ। ਕਲੀਆਂ ਵਾਲਾ ਕਲ ਅਵਤਾਰਾ, ਕਲ ਕਲੇਸ਼ ਦੇ ਮਟਾਈਆ। ਰਬ ਦਾ ਮੀਤ ਮਰਾਰਾ, ਦਾਸਾਂ ਦਾ ਦਾਸ ਵੇਸ ਵਟਾਈਆ। ਕਵੀਆਂ ਦਾ ਸਹਾਰਾ, ਜੋਤੀ ਜਾਤਾ ਪੁਰਖ ਵਦਾਤਾ ਏਕੋ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸਿਰ ਆਪਣਾ ਹੱਥ ਰਖਾਈਆ। ਬੇਪਸਦਾ ਮਾਂ ਹੋ ਕੇ ਚੁੱਪ, ਅੰਤਰ ਧਿਆਨ ਲਗਾਈਆ। ਬਿਨ ਰਸਨਾ ਜੇਵਾ ਹਲਾਇਆ ਲਿਆ ਪੁੱਛ, ਪ੍ਰਭੂ ਕੀ ਰਿਆ ਤੂੰ ਗਾਈਆ। ਕੀ ਜੋ ਕਿਛ ਕਿਆ ਏ ਸੱਚ ਮੁੱਚ, ਕੇਵਲ ਛਲ ਕਰਕੇ ਰਿਆ ਸੁਣਾਈਆ। ਸ੍ਰੀ ਭਗਵਾਨ ਕਿਆ ਇਸ ਵਿੱਚ ਝੂਠ ਨਹੀਂ ਤੁਛ,
ਵਾਹ ਵਾਹ।
ਤਿਲ ਮਾਤਰ ਨਜ਼ਰ ਕੋਈ ਨਾ ਆਈਆ।
ਭਗਤ ਪੁੱਛਦਾ, ਸੱਚਮੁੱਚ ਹੈ?
ਫੇਰ ਲਾਈਨ ਸੁਣੋ ਇਹ। ਸ੍ਰੀ ਭਗਵਾਨ ਕਿਆ ਇਸ ਵਿੱਚ ਝੂਠ ਨਹੀਂ ਤੁਛ, ਤਿਲ ਮਾਤਰ ਨਜ਼ਰ ਕੋਈ ਨਾ ਆਈਆ। ਜਿਸ ਵੇਲੇ ਮੈਂ ਨਿਰਗੁਣ ਧਾਰੋਂ ਆਇਆ ਉੱਠ, ਲੋਕ ਮਾਤ ਫੇਰਾ ਪਾਈਆ।
ਹੈ ਨਾ ਕਰਾਰ ਹੋਣ ਡਏ।
ਸਾਚ ਨਿਸ਼ਾਨ
ਵਾਹ ਵਾਹ।
ਭਗਤ ਵਛਲ ਹੋ ਕੇ ਜਾਵਾਂ ਤੁਠ, ਮਿਹਰ ਨਜ਼ਰ ਨਾਲ ਤਰਾਈਆ। ਪਿਛਲਾ ਲੈਣਾ ਦੇਣਾ ਇਸੇ ਤਰ੍ਹਾਂ ਨਿਬੇੜਾਂ ਹੋ ਕੇ ਚੁੱਪ,
ਹਾਏ ਹਾਏ ਹਾਏ।
ਰੌਲਾ ਜਗਤ ਨਾ ਕੋਈ ਰਖਾਈਆ।
ਵਾਹ ਰੇ ਵਾਹ ਰੇ।
ਇਹਨਾਂ ਦਾ ਨਾਤਾ ਤੇਰੇ ਨਾਲ ਜੋੜਾ ਧੀਆਂ ਪੁੱਤ, ਇਹਨਾਂ ਦਾ ਨਾਤਾ ਤੇਰੇ ਨਾਲ ਜੋੜਾਂ ਧੀਆਂ ਪੁੱਤ, ਜੋ ਅੱਠੇ ਬੈਠੇ ਡੇਰਾ ਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੂਰਬ ਲੇਖਾ ਲਿਖ ਲਿਖ ਸਭ ਦੀ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪੂਰਬ ਲੇਖਾ ਲਿਖ ਲਿਖ ਸਭ ਦੀ ਝੋਲੀ ਪਾਈਆ। ਤੇ ਪਿਆਰੀ ਸੰਗਤ ਜੀ, ਆਓ ਹੁਣ ਭਗਤ ਭਗਵਾਨ ਦਾ ਸਿਫਤੀ ਟੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।